ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰਚੇਤ ਚਿੱਤਰਕਾਰ, ਕਲਾਕਾਰ ਵੀ ਕਹਿ ਸਕਦੇ ਹਾਂ, ਤੇ ਉਹਦੀਆਂ ਦੋ ਕਰਤੂਤਾਂ ਤੁਹਾਨੂੰ ਮੈਂ ਦੱਸਣੀਆਂ ਨੇ ਅੱਜ। ਇਹ ਹੁਣ ਤਰਨ ਤਾਰਨ ਜਿਹੜਾ ਸੰਦੀਪ ਸਿੰਘ ਦਾ ਭਰਾ ਹੈ ਮਨਦੀਪ, ਉਹਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਾ ਰਿਹਾ। ਬਾਲਟੀ ਚੋਣ ਨਿਸ਼ਾਨ ਹੈ ਉਹਦਾ, ਭਰ ਦਿਓ ਬਾਲਟੀ। ਤੇ ਜਾਣੀ ਕਿ ਹੁਣ ਇਹ ਖਾਲਿਸਤਾਨੀ ਬਣਿਆ ਹੋਇਆ। ਖਾਲਿਸਤਾਨੀ ਕਿਉਂ ਬਣਿਆ ਹੋਇਆ? ਅਗਲੇ ਨੇ ਬੁਰਕੀ ਪਾਈ ਹੋਣੀ ਹੈ ਵੀ ਹੋ ਸਕਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਤੈਨੂੰ ਕਿਤੋਂ ਟਿਕਟ ਦੇ ਦਈਏ। ਇਹ ਕੁੱਤੇ ਝਾਕਤੇ ਹੁੰਦੇ ਆ। ਚਲੋ ਇਹ ਨਹੀਂ ਗੱਲ, ਇਹ ਤਾਂ ਹਰੇਕ ਦੀ ਮਰਜ਼ੀ ਹੈ ਜੀ। ਆਜ਼ਾਦ ਭਾਰਤ ਹੈ, ਆਜ਼ਾਦ ਪੰਜਾਬ ਹੈ, ਜਿੱਥੇ ਮਰਜ਼ੀ ਜਾਵੇ ਅਗਲਾ, ਜਿੱਥੇ ਬੋਲੇ, ਕੋਈ ਚੱਕਰ ਨਹੀਂ। ਪਰ ਪੱਤਰਕਾਰ ਨੇ ਨਾ ਇੱਕ ਸਵਾਲ ਕੀਤਾ, ਕਹਿੰਦਾ ਭਗਵੰਤ ਮਾਨ ਤੁਹਾਡੇ ਦੋਸਤ ਜਿਗਰੀ ਯਾਰ ਹੁੰਦੇ ਸੀ। ਕਹਿੰਦਾ ਨਾ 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 ਨਾ, ਉਹ ਕਲਾਕਾਰ ਬਣਨ ਵੇਲੇ ਪਹਿਲਾਂ ਹੁੰਦੇ ਸੀ, ਰਾਜਨੀਤੀ ਤੋਂ ਹੁਣ ਨਹੀਂ। ਦੋ ਹਜ਼ਾਰ ਸਤਾਰਾਂ ਦੇ ਵਿੱਚ ਨਾ ਇੱਕ ਤਾਂ ਇਹ ਗਲੱਕ ਹੁੰਦਾ ਸੀ ਗੁਰਜੀਤ ਚਿੱਤਰਕਾਰ, ਇੱਕ ਭਗਵਾਨ ਭਾਨਾ ਭਗੌੜਾ। ਭਾਨਾ ਭਗੌੜਾ ਬੀਬੀ ਜਗੀਰ ਕੌਰ ਬਣਦਾ ਹੁੰਦਾ ਸੀ ਤੇ ਸੁੱਚਾ ਲੰਗਾਹ ਪਤਾ ਨਹੀਂ ਹੋਰ ਕੋਈ ਜਥੇਦਾਰ ਬਾਦਲ ਬਣਦਾ ਹੁੰਦਾ ਸੀ, ਤੇ ਉੱਥੇ ਪੂਰਾ ਜਲੂਸ ਕੱਢਦੇ ਹੁੰਦੇ ਸੀ, ਪਿੱਟ ਸਿਆਪਾ ਭਗਵੰਤ ਮਾਨ ਦੀਆਂ ਸਟੇਜਾਂ ਤੇ ਕਰਦੇ ਰਹੇ। ਹੁਣ ਕਹਿੰਦਾ ਮੈਂ ਜਾਣਦਾ ਹੀ ਨਹੀਂ। ਮਤਲਬ ਭਗਵੰਤ ਮਾਨ ਕੋਲੇ ਗਿਆ ਹੋਣਾ, ਉਹਨੂੰ ਕਿਹਾ ਹੋਣਾ ਕੁਛ ਮੈਨੂੰ ਚੇਅਰਮੈਨ ਬਣਾ ਜਾਂ ਕੁਛ ਹੋਰ ਬਣਾ, ਅਗਲਾ ਮੰਨਿਆ ਨਹੀਂ ਹੋਣਾ। ਔਰ ਜਿੰਨਾ ਗੰਦ ਇਹਨਾਂ ਲੋਕਾਂ ਨੇ ਆਪਣੀਆਂ ਫਿਲਮਾਂ ਦੇ ਵਿੱਚ ਪਾਇਆ, ਓਨਾ ਕਿਸੇ ਨੇ ਨਹੀਂ ਪਾਇਆ। ਹੁਣ ਖਾਲਿਸਤਾਨੀ ਬਣਦੇ ਆ। ਹੁਣ ਮੂਤਪਾਲ ਦੇ ਪਿਓ ਕੋਲੇ ਗਏ, ਅਗਲੇ ਨੇ ਇਹੀ ਕਿਹਾ ਹੋਣਾ ਵੀ ਤੈਨੂੰ ਟਿਕਟ ਦੇਵਾਂਗੇ, ਐਮਐਲਏ ਬਣਾਵਾਂਗੇ। ਇੰਨੀ ਭੁੱਖ ਵਾਧੂ ਹੁੰਦੀ ਹੈ। ਤੇ ਹੁਣ ਚਾਦਰਾ ਲੱਗਾ ਹੁੰਦਾ ਹੈ, ਦਾੜ੍ਹੀ ਕਾਲੀ ਕੀਤੀ ਹੁੰਦਾ, ਵੈਸੇ ਸੱਠ ਤੋਂ ਟੱਪਿਆ ਹੋਇਆ ਸੀ। ਅੱਛਾ, ਇੱਕ ਮੈਂ ਇਹਦੀ ਹੋਰ ਹੋਰ ਕਰਤੂਤ ਦੱਸਣੀ ਹੈ। ਮੈਂ ਕਹਿੰਦਾ ਸੀ ਕਾਹਨੂੰ, ਇਹ ਲੋਕ ਨੇ ਜਿਨ੍ਹਾਂ ਨੇ ਚਮਕੀਲੇ ਨੂੰ ਮਰਵਾਇਆ। ਸਮਝਣ ਵਾਲੇ ਇਸ ਗੱਲ ਨੂੰ ਸਮਝ ਜਾਣਗੇ, ਚਮਕੀਲੇ ਦੇ ਨਾਲ ਹੁੰਦਾ ਸੀ। ਚਮਕੀਲੇ ਦੀ ਰੈਕੀ ਕਿੱਦਾਂ ਕੀਤੀ, ਕਿਹਨੇ ਕਰਵਾਈ, ਇਹ ਮਰਵਾਉਣ ਵਾਲਿਆਂ ਵਿੱਚ ਸ਼ਾਮਲ ਨੇ ਗੁਰਜੀਤ ਚਿੱਤਰਕਾਰ ਵਰਗੇ, ਜਿਹੜੇ ਇਹ ਘੜੰਮ ਚੌਧਰੀ ਹੁਣ ਉੱਥੇ ਤਰਨ ਤਾਰਨ ਫਿਰਦੇ, ਜੇ ਅਸਲ ਪੁੱਛੋਗੇ ਤਾਂ।
ਜਦੋਂ ਪੱਤਰਕਾਰ ਕਹਿੰਦਾ ਭਗਵੰਤ ਮਾਨ ਨਾਲ ਦੋਸਤੀ ਹੈਗੀ, ਨਹੀਂ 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 ਕਹਿੰਦਾ ਉਹ ਮਾੜੀ ਮੋਟੀ ਪਹਿਲਾਂ ਹੁੰਦੀ ਸੀ। ਪੁਰਾਣੀਆਂ ਵੀਡੀਓ ਨਾ ਇਹਨਾਂ ਦੀਆਂ ਤੁਸੀਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੀਆਂ ਕੱਢ ਕੇ ਦੇਖ ਸਕਦੇ ਹੋ, YouTube ਤੇ ਪਈਆਂ ਨੇ। ਆ ਭਾਨਾ ਭਗੌੜਾ ਜਿਹੜਾ ਹੁਣ ਵੀ ਖੁਸ਼ਰੇ ਦੀ ਅੱਡੀ ਵਰਗੀ ਦਾੜ੍ਹੀ ਕਰਕੇ ਰੱਖਦਾ, ਇਹ ਜੰਗੀਰ ਕੌਰ ਬਣਦਾ ਹੁੰਦਾ ਸੀ ਕੱਪੜੇ ਪਾ ਕੇ ਜਨਾਨੀਆਂ ਵਾਲੇ। ਤੇ ਇਹ ਇਹ ਵੀ ਇਹ ਉਹੀ ਮੁੱਛਾਂ ਮਾਛਾਂ ਬੀਬੀ ਕਿੱਦਾਂ ਕੱਢਦੀ ਹੈ, ਸਾਰਾ ਕੁਛ ਉੱਥੇ ਡਰਾਮੇ ਕਰਦੇ ਰਹੇ ਆ ਭਗਵੰਤ ਮਾਨ ਦੀਆਂ ਸਟੇਜਾਂ ਤੇ। ਹੁਣ ਕਹਿੰਦਾ ਮੈਂ ਭਗਵੰਤ ਮਾਨ ਨੂੰ ਜਾਣਦਾ ਨਹੀਂ। ਚਲੋ ਇਹ ਨਹੀਂ ਗੱਲ ਹੈਗੀ ਵੀ ਜਾਣੋ ਨਾ ਜਾਣੋ, ਗੱਲ ਤਾਂ ਇਹ ਹੈ ਵੀ ਜਿੰਨੇ ਵੀ ਖਾਲਿਸਤਾਨੀ ਨੇ ਨਾ, ਪਹਿਲਾਂ ਆਹ ਕਰਤੂਤਾਂ ਕਰਕੇ ਗਏ ਨੇ ਇਹ ਸਾਰੇ। ਹੁਣ ਸਿੱਖ ਰਾਜ ਖਾਲਿਸਤਾਨ ਚਾਹੀਦਾ, ਹੁਣ ਇਹ ਇੱਧਰ ਨੂੰ ਤੁਰੇ ਹੋਏ ਨੇ। ਹਾਲਾਂਕਿ ਸੰਦੀਪ ਸਨੀ ਦਾ ਜਿਹੜਾ ਭਰਾ ਹੈ ਮਨਦੀਪ, ਉਹ ਸਰੇਆਮ ਮੁੱਕਰ ਗਿਆ। ਉਹ ਕਹਿੰਦਾ ਅਸੀਂ ਖਾਲਿਸਤਾਨ ਦੀ ਗੱਲ ਕਦੋਂ ਕਰੀਏ, ਇਹ ਤਾਂ ਸਿੱਖ ਰਾਜ ਚਾਹੁੰਦੇ ਹਾਂ। ਅੱਛਾ, ਸਿੱਖ ਰਾਜ ਦੇ ਵਿੱਚ ਕੌਣ ਹੁੰਦੇ ਸੀ? ਸਿੱਖ ਰਾਜ ਕਿਹਦੇ ਸਿਰ ਤੇ ਆਇਆ ਸੀ, ਕੌਣ ਲੈ ਕੇ ਆਇਆ ਸੀ? ਤਾਂ ਉੱਥੇ ਬੰਦਾ ਸਿੰਘ ਬਹਾਦਰ ਵਰਗੇ ਜਰਨੈਲਾਂ ਦਾ, ਯੋਧਿਆਂ ਦਾ ਜ਼ਿਕਰ ਹੁੰਦਾ ਹੈ। ਬੰਦਾ ਸਿੰਘ ਬਹਾਦਰ ਪਤਾ ਕੌਣ ਸੀ? ਪੂਛਾਂ ਚੁਕਾਤੀਆਂ ਸੀ ਸੂਬਾ ਸਰਹੰਦ ਦੀਆਂ, ਇੱਟ ਨਾਲ ਇੱਟ ਖੜਕਾਤੀ ਸੀ। ਚੰਗੀ ਤਰ੍ਹਾਂ ਪਤਾ ਹੈ, ਇਤਿਹਾਸ ਪੜ੍ਹ ਕੇ ਦੇਖ ਲਓ। ਤੇ ਇਹ ਮੂਤਪਾਲ ਵਰਗੇ ਦੋ ਚਾਰ ਸੌ ਪੁਲਿਸ ਵਾਲਾ ਪਿੱਛੇ ਲੱਗ ਗਿਆ, ਭੱਜਦੇ ਫਿਰਦੇ, ਕਿਤੇ ਜਗਾੜੂ ਰੇਹੜੀ ਲੈ ਲਈ, ਕਿਤੇ ਪੈਟਰੋਲ ਪੰਪ ਤੇ ਲੁੱਕ ਗਏ, ਕਿਤੇ ਅਲਟੋ ਗੱਡੀ ਲੈ ਲਈ, ਕਿਤੇ ਮੋਟਰਸਾਈਕਲ ਲੈ ਕੇ ਭੱਜ ਗਏ। ਜਾਣੀ ਕਿ ਇਹ ਕਰਤੂਤਾਂ ਕਰਦੇ ਰਹੇ। ਚਾਹੀਦਾ ਸਾਨੂੰ ਖਾਲਸਾ ਰਾਜ, ਵੀ ਖਾਲਸਾ ਰਾਜ ਜਿਨ੍ਹਾਂ ਦੇ ਸਿਰ ਤੇ ਆਇਆ ਸੀ ਨਾ, ਤੇ ਉਹਨਾਂ ਨੂੰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਥਾਪੜਾ ਦੇ ਕੇ ਸੌਰੀ ਨੰਦੇੜ ਤੋਂ ਭੇਜਿਆ ਸੀ। ਤੇ ਕੀ ਕਿਹਾ ਸੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ? ਤੇ ਉਹ ਜੋ ਹੁਕਮ ਕੀਤਾ ਸੀ ਨਾ, ਉਹ ਪੁਗਾਇਆ ਸੀ। ਜਦੋਂ ਸਭ ਕੁਝ ਫਤਿਹ ਹੋ ਗਿਆ ਨਾ, ਜਦੋਂ ਨੰਗਲ ਡੈਮ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਗਿਆ, ਤੁਹਾਨੂੰ ਪਤਾ ਤਸੀਹੇ ਕਿ ਜਮੂਰਾਂ ਦੇ ਨਾਲ ਮਾਸ ਪੱਟਿਆ ਗਿਆ ਸੀ, ਜਮੂਰਾਂ ਦੇ ਨਾਲ। ਉਹਨਾਂ ਦੇ ਆਪਣੇ ਸਕੇ ਪੁੱਤ ਦਾ ਕਾਲ ਕਲੇਜਾ ਕੱਢ ਕੇ ਨਾ ਮੂੰਹ ਵਿੱਚ ਪਾਇਆ ਗਿਆ ਸੀ। ਉਹ ਯੋਧੇ ਸੀ ਉਹ ਜਿਹੜੇ ਹੁਣ ਮੂਤਪਾਲ ਵਰਗੇ ਖਾਲਸਾ ਰਾਜ ਦੀ, ਸਿੱਖ ਰਾਜ ਦੀ ਗੱਲ ਕਰਦੇ ਨੇ ਨਾ। ਤੇ ਇਹਦੇ ਵਿੱਚ ਗੰਦਗੀ ਕਿਹੜੀ ਆ? ਆ ਗੁਰਜੀਤ ਸਿੰਘ ਚਿੱਤਰਕਾਰ ਵਰਗੇ, ਇਹ ਖਾਲਿਸਤਾਨ ਦੇ ਐਮ ਐਲ ਏ ਮਿਨਿਸਟਰ ਬਣਨ ਨੂੰ ਫਿਰਦੇ ਆ।
ਦੇਖੋ ਤੁਸੀਂ, ਇਹ ਕਿੰਨੇ ਹਰਾਮਖੋਰ ਨੇ, ਸਰੇਆਮ ਮੁੱਕਰ ਗਿਆ। ਕਹਿੰਦਾ ਮੈਂ ਤਾਂ ਭਗਵੰਤ ਮਾਨ ਨਾਲ ਕੋਈ ਬਹੁਤਾ ਨੇੜਤਾ ਰੱਖਦਾ ਹੀ ਨਹੀਂ ਸੀ, ਵੀ ਜੇ ਤੁਹਾਡੀਆਂ ਪੁਰਾਣੀਆਂ ਵੀਡੀਓ ਕੱਢ ਲਵੇ। ਅੱਛਾ, ਮੈਂ ਆਪਣਾ ਹਵਾਲਾ ਦੇ ਦਿੰਦਾ ਜੀ, ਮੈਂ ਕਿਸੇ ਲੀਡਰ ਨੂੰ ਬਖਸ਼ਿਆ? ਕੱਲ੍ਹ ਨੂੰ ਮੈਂ ਕਿਸੇ ਪਾਰਟੀ ਵਿੱਚ ਚਲਾ ਜਾਵਾਂ, ਅਗਲਾ ਮੈਨੂੰ ਕਹੇ ਵੀ ਆਹ ਪੁਰਾਣੀ ਵੀਡੀਓ ਤੁਹਾਡੀ ਪਈ ਹੈ, ਬਾਬਾ ਜੀ ਤੁਸੀਂ ਕਾਂਗਰਸ ਦੇ ਖਿਲਾਫ ਬੋਲਦੇ ਸੀ, ਝਾੜੂ ਵਾਲਿਆਂ ਦੇ ਖਿਲਾਫ ਬੋਲਦੇ ਸੀ, ਤੁਸੀਂ ਅਕਾਲੀਆਂ ਦੇ ਖਿਲਾਫ ਬੋਲਦੇ ਸੀ, ਹੁਣ ਕੀ ਕਹੋਗੇ? ਮੈਂ ਕਿਸੇ ਬੰਦੇ ਦਾ ਨਿੱਜੀ ਦੁਸ਼ਮਣ ਜਾਂ ਕਿਸੇ ਬੰਦੇ ਨੂੰ ਨਿੱਜੀ ਦੁਸ਼ਮਣ ਨਹੀਂ ਸਮਝਦਾ। ਅਸੀਂ ਉਹਨਾਂ ਦੇ ਕਰਤੂਤਾਂ ਦੇ ਖਿਲਾਫ ਬੋਲਦੇ ਹਾਂ, ਉਹਨਾਂ ਦੇ ਕਰਤੂਤਾਂ ਖਿਲਾਫ ਬੋਲਦੇ ਹਾਂ। ਮੈਂ ਕਿਸੇ ਨੂੰ ਨਹੀਂ ਬਖਸ਼ਿਆ। ਔਰ ਇੱਕ ਮੇਰੀ ਇਹ ਫਿਤਰਤ ਹੈ, ਜਿਹੜਾ ਬੰਦਾ ਸਹੀ ਹੈ ਉਹਨੂੰ ਸਹੀ ਵੀ ਕਿਹਾ ਮੈਂ। ਥੋੜ੍ਹਾ ਜਿਹਾ ਸਟੈਂਡ ਰੱਖੋ ਕਿਸੇ ਗੱਲ ਦਾ, ਠੀਕ ਹੈ। ਤੁਹਾਨੂੰ ਹੁਣ ਭਗਵੰਤ ਮਾਨ ਚੰਗਾ ਨਹੀਂ ਲੱਗਦਾ, ਉਹ ਵੱਖਰੀ ਗੱਲ ਹੈ, ਤੁਹਾਨੂੰ ਬੁਰਕੀ ਨਹੀਂ ਪਾਈ, ਉਹ ਵੱਖਰੀ ਗੱਲ ਹੈ, ਪਰ ਮੁੱਕਰੋ ਤਾਂ ਨਾ ਵੀ ਮੈਂ ਤਾਂ ਭਗਵੰਤ ਮਾਨ ਨੂੰ ਜਾਣਦਾ ਹੀ ਨਹੀਂ। ਇੱਦਾਂ ਕਿੱਦਾਂ ਹੋ ਸਕਦਾ? ਤੁਹਾਡੇ ਕੋਲ ਕੋਈ ਜਵਾਬ ਤਾਂ ਹੋਵੇ ਵੀ ਤੁਸੀਂ ਕਿਸ ਵਕਤ ਇਹ ਗੱਲ ਕਹੀ ਸੀ, ਕਿਸ ਵਕਤ ਤੁਸੀਂ ਹੁਣ ਗੱਲ ਪਲਟਣ ਲੱਗੇ ਹੋ। ਕੋਈ ਢੰਗ ਤਰੀਕਾ ਤਾਂ ਹੋਵੇ ਤੁਹਾਡੇ ਕੋਲ। ਤੁਹਾਡੀਆਂ ਵੀਡੀਓ ਪਈਆਂ ਨੇ। ਹੁਣ ਜੇ ਕੱਲ੍ਹ ਨੂੰ ਮੈਨੂੰ ਮੀਡੀਆ ਵਾਲੇ ਪੁੱਛਣ ਵੀ ਤੁਹਾਡੀਆਂ ਵੀਡੀਓ ਪਈਆਂ ਨੇ, ਤੁਸੀਂ ਫਲਾਣੇ ਦੇ ਖਿਲਾਫ ਬੋਲੇ, ਫਲਾਣੇ ਦੇ ਹੱਕ ਵਿੱਚ ਬੋਲੇ, ਹਾਂ ਬੋਲੇ ਆ ਜੀ। ਕੋਈ ਢੰਗ ਤਰੀਕਾ ਗੱਲ ਕਰਨ ਦਾ ਹੋਣਾ ਚਾਹੀਦਾ ਕਿ ਨਹੀਂ? ਹੁਣ ਅੱਗੇ ਖਾਲਸਾ ਰਾਜ, ਯਾਨੀ ਕਿ ਖਾਲਸਾ ਰਾਜ ਵਿੱਚ ਇਹ ਲੋਕ ਹੋਣਗੇ ਜਿਹੜੇ ਫਿਲਮਾਂ ਦੇ ਵਿੱਚ ਗੰਦ ਪਾਉਣ ਵਾਲੇ ਨੇ ਔਰ ਜਿਹੜੇ ਬਹੁਤ ਵੱਡੇ ਸਿੰਗਰ ਅਮਰ ਸਿੰਘ ਚਮਕੀਲਾ, ਅਮਰਜੋਤ ਨੂੰ ਮਰਵਾਉਣ ਵਾਲੇ ਨੇ, ਇਹ ਉਹ ਲੋਕ ਨੇ। ਇਹ ਉਸ ਵਕਤ ਹਰਾਮਖੋਰ ਉਹਦੇ ਨਾਲ ਹੁੰਦਾ ਸੀ। ਸਾਰਾ ਕੁਝ ਪਤਾ ਲੱਗਿਆ ਸੀ ਵੀ ਰੈਕੀ ਇਹਨਾਂ ਨੇ ਕਰਵਾਈ ਸੀ, ਕਿੱਦਾਂ ਜਾਣ ਪਛਾਣ ਇਹਨਾਂ ਦੀ ਹੈਗੀ ਸੀ, ਕਿੱਦਾਂ ਅੱਗੇ ਜਾ ਕੇ ਦੱਸਿਆ ਸੀ ਮੈਨੂੰ ਕਿੱਥੇ ਅਖਾੜਾ ਲੱਗੂ, ਕਿੱਥੇ ਰੋਟੀ ਖਾਣਗੇ, ਸਾਰਾ ਕੁਝ ਇਹਨਾਂ ਨੇ ਦੱਸਿਆ ਹੋਇਆ। ਚਮਕੀਲੇ ਨੂੰ ਜਿਹੜੇ ਅੱਤਵਾਦੀ ਖਾੜਕੂ ਮਾਰਨ ਵਾਲੇ ਗਲੱਕ ਸੀ ਨਾ, ਉਹਨਾਂ ਨੇ ਤਾਂ ਇਹਨਾਂ ਕਲਾਕਾਰਾਂ ਤੋਂ ਫਿਰੌਤੀਆਂ ਲੈ ਕੇ ਮਾਰਿਆ ਸੀ। ਇਹ ਮੈਂ ਪਹਿਲਾਂ ਵੀ ਗੱਲ ਕਹੀ ਹੋਈ ਹੈ। ਚਲੋ ਇਹਨਾਂ ਗੱਲਾਂ ਤੇ ਪਾਓ ਮਿੱਟੀ। ਤੇ ਗੁਰਜੇ ਗੁਰਜੇਤ ਸਿੰਘ ਚਿੱਤਰਕਾਰ ਜਿਹੜੀ ਗੱਲ ਕਹੀ ਹੈ ਕਿ ਮੈਂ ਭਗਵੰਤ ਮਾਨ ਨੂੰ ਜਾਣਦਾ ਨਹੀਂ, ਤੇ ਲੋਕਾਂ ਨੂੰ ਬੇਨਤੀ ਹੈ ਵੀ ਵੀਡੀਓ ਕੱਢ ਕੇ ਦੇਖ ਲਿਓ ਪੁਰਾਣੀਆਂ ਦੋ ਹਜ਼ਾਰ ਸਤਾਰਾਂ ਵਾਲੀਆਂ, ਪਤਾ ਲੱਗ ਜੂ ਵੀ ਜੰਗੀਰ ਕੌਰ ਕੌਣ ਬਣਦਾ ਸੀ, ਸੁੱਚਾ ਲੰਗਾਹ ਕੌਣ ਬਣਦਾ ਸੀ, ਬਾਦਲ ਦੀ ਨਕਲ ਕੌਣ ਕਰਦਾ ਸੀ, ਇਹ ਸਭ ਨੂੰ ਪਤਾ ਲੱਗ ਜੂ। ਐਡੀ ਵੱਡੀ ਹਰਾਮਖੋਰੀ ਜੇ ਤੁਸੀਂ ਕਰਦੇ ਹੋ ਤਾਂ ਕੀ ਅੱਗੇ ਲੋਕਾਂ ਨੂੰ ਪਤਾ ਨਹੀਂ?
ਮਤਲਬ ਭਗਵੰਤ ਮਾਨ ਕੋਲੇ ਗਏ ਹੋਣੇ, ਪੂਛ-ਪੂਛ ਕੀਤੀ ਹੋਣੀ ਹੈ, ਉਹਨੇ ਬੁਰਕੀ ਪਾਈ ਨਹੀਂ ਹੋਣੀ, ਇਧਰੋਂ ਬੁਰਕੀ ਪੈ ਗਈ ਹੋਣੀ ਹੈ। ਬੁਰਕੀ ਪਾਉਣ ਨੂੰ ਇਹ ਕਿਹੜਾ ਇੰਨੇ ਅਮੀਰ ਨੇ, ਲੁੱਟ ਖਸੁੱਟ ਦਾ ਪੈਸਾ ਹੈਗਾ, ਬਸ ਫੂਕ ਮਾਰਤੀ ਹੋਣੀ ਕੰਨ ਵੀ ਸਤਾਈ ਚ ਸਰਕਾਰ ਬਣਾਵਾਂਗੇ ਤੇ ਮਾਲਵੇ ਵਿੱਚੋਂ ਤੁਹਾਨੂੰ ਐਮਐਲਏ ਬਣਾ ਦਾਂਗੇ, ਬਸ ਆਹੀ ਹੋਣੀ ਹੈ। ਪਰ ਇੰਨੀ ਕਮੀਨਗੀ ਯਾਰ ਤੁਸੀਂ ਕਰਦੇ ਹੋ, ਤੁਹਾਡੀਆਂ ਕਰਤੂਤਾਂ ਦਾ ਪਤਾ ਨਹੀਂ ਚੰਗੀ ਤਰ੍ਹਾਂ ਲੋਕਾਂ ਨੂੰ, ਚੰਗੀ ਤਰ੍ਹਾਂ ਪਤਾ ਹੈ। ਇੰਨਾ ਕੁ ਮਾਣ ਤਾਣ ਕਰਨਾ, ਸਤਿਕਾਰ ਕਰਨਾ ਜ਼ਰੂਰੀ ਸੀ ਗੁਰਚੇਤ ਸਿੰਘ ਚਿੱਤਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।